ਮਿੱਤਰੋ ਆਹ ਵੀਡੀਓ ਬਹੁਤ ਜ਼ਰੂਰੀ ਹੈ ਜਿਹੜੇ ਭਰਾ ਸਕੂਲ ਵਾਲੀਆਂ ਬੈਨਾਂ ਚਲਾਉਂਦੇ ਨੇ ਕਾਲਜ ਵਾਲੀਆਂ ਬੈਨਾਂ ਚਲਾਉਂਦੇ ਨੇ ਉਹਨਾਂ ਵਾਸਤੇ ਸਪੈਸ਼ਲ ਵੀਡੀਓ ਹੈ ਉਹਨਾਂ ਦੇ ਹੱਕ ਦੀ ਵੀਡੀਓ ਹੈ ਖਾਸ ਤੌਰ ਤੇ ਜਿਹੜੇ ਭਰਾ ਸਕੂਲ ਵਾਲੀਆਂ ਬੈਨਾਂ ਚਲਾਉਂਦੇ ਨੇ ਨਾ ਮੈਂ ਯਾਰ ਬਹੁਤ ਡਰਾਈਵਰਾਂ ਨਾਲ ਗੱਲਬਾਤ ਕੀਤੀ ਉਹ ਕੋਈ ਕਹਿੰਦਾ ਯਾਰ ਮੇਰੀ 7000 ਤਨਖਾਹ ਹੈ ਕੋਈ ਕਹਿੰਦਾ 7500 ਤਨਖਾਹ ਹੈ ਕੋਈ 6 ਕਹਿੰਦਾ ਹਨਾ ਅਹੀ ਹਾਲ ਜਿਹੀ ਹੈ ਤੇ ਉਤੋਂ ਸਕੂਲਾਂ ਵਾਲੇ ਜਿਹੜੇ ਪ੍ਰਿੰਸੀਪਲ ਨੇ ਉਹ ਕਹਿੰਦੇ ਨੇ ਤੁਹਾਨੂੰ ਕੰਮ ਹੀ ਕੀ ਆ ਹਾਂ ਲਿਆ ਕੇ ਤੁਸੀਂ ਨੇ 8 ਵਜੇ 9 ਵਜੇ ਸਕੂਲ ਚ ਜਵਾਕ ਛੱਡ ਕੇ ਉਸ ਤੋਂ ਬਾਅਦ ਤੁਸੀਂ 2 ਵਜੇ ਤੱਕ ਬੈਲੇ ਹੀ ਹੋ ਤਾਂਸ ਖੇਡਣ ਦੀ ਹੋ ਹਾਂ ਤਾਂਸ ਖੇਡਣ ਦੀ ਹੋ ਭਾਵੇਂ ਚਾਹੇ ਉਹ ਤਾਂਸ ਖੇਡਣ ਚਾਹੇ ਉਹ ਕੁਛ ਕਰਨ ਸਵੇਰੇ 6 ਵਜੇ 5 ਵਜੇ ਉੱਠ ਕੇ ਠੰਡ ਹੋਵੇ ਗਰਮੀ ਹੋਵੇ ਹਾਂ ਤੋਂ ਦਪੈਂਦੀ ਦੇ ਵਿੱਚ 15-15 ਕਿਲੋਮੀਟਰ ਦੂਰ ਬੱਸ ਖੜੀ ਹੁੰਦੀ ਹੈ ਸਾਈਕਲਾਂ ਤੇ ਜਾ ਜਾ ਕੇ ਬੱਸ ਚਲਾ ਕੇ ਫਿਰ ਉਹ ਜਵਾਕ ਲੈ ਕੇ ਮਤਲਬ ਕਿ ਉੱਥੇ ਪਹੁੰਚਦੇ ਨੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਉਹਨਾਂ ਦੀ ਹਾਂ ਤੇ ਉਹ ਬੱਸ ਚਲਾਉਣੀਆਂ ਕਿੰਨੇ ਬੱਚੇ ਹੁੰਦੇ ਨਾਲ ਹਾਂ ਕਹਰੇ ਕਹਰੇ ਜਵਾਕ ਨੇ ਅੱਜਕੱਲ ਹਰੇਕ ਦੇ ਕੀ ਕਹਣਾ ਕਿਸੇ ਘਰ ਦੇ ਦੋ ਜਵਾਕ ਹੁਣ ਹਰੇਕ ਦੇ ਕਹਰੇ ਕਹਰੇ ਜਵਾਕ ਨੇ ਸਭ ਤੋਂ ਵੱਡੀ ਜ਼ਿੰਮੇਵਾਰੀ ਡਰਾਈਵਰ ਦੀ ਹੈ ਸਵੇਰੇ ਹੋਰ ਦੇਖ ਦਰਸ਼ੀ ਜੇ ਤਾਂ ਤੇਰੇ ਬਾਰ ਚ 2 ਮਿੰਟ ਪਹਿਲਾਂ ਆ ਗਿਆ ਤਾਤਾ ਡਰਾਈਵਰ ਨੂੰ ਜਵਾਬ ਆ ਲੈਖਣਗੇ ਸੁਣੇ ਹੀ ਆ ਜੰਨਾ ਹੈ ਹਾਂ ਤੜਕੀ ਆ ਗਿਆ ਠੀਕ ਹੈ ਤੜਕੀ ਆ ਗਿਆ ਜੇ ਉਹ 2 ਮਿੰਟ ਲੇਟ ਹੋ ਗਿਆ ਹੈਲੋ ਆਇਆ ਨਹੀਂ ਕਿੱਥੇ ਹਾਂ ਜਾਇ ਨਹੀਂ ਪਤਾ ਸਿੱਧਾ ਪ੍ਰਿੰਸੀਪਲ ਨੂੰ ਫੋਨ ਮਾਰਨ ਵੀ ਉਹ ਵੀ ਉਹ ਤੁਹਾਡਾ ਡਰਾਈਵਰ ਜਾ ਯਾਰ ਕਹੇ ਜਾ ਕਦੇ ਪਹਿਲਾਂ ਆ ਜਾਂਦਾ ਕਦੇ ਬਾਅਦ ਚ ਆ ਜਾਂਦਾ ਸ਼ਿਕਾਇਤ ਕਰਨ ਲੱਗੇ ਮੈਂਟ ਲਾਉਂਦੇ ਆ ਹੋਰ ਦੇ ਸਭ ਤੋਂ ਵੱਡੀ ਜ਼ਿੰਮੇਵਾਰੀ ਕਿਸੇ ਦੇ ਜਵਾਬ ਨੂੰ ਉਲਟੀ ਲੱਗੀ ਕਿਸੇ ਦੇ ਜਵਾਬ ਨੂੰ ਲੈਟਰਿੰਗ ਲੱਗੀ ਸਾਰਾ ਸਿਆਪਾ ਡਰਾਈਵਰ ਦੇ ਕਾਲ ਚ ਹਾਂ ਬਾਰੇ ਨੇ ਕਿ ਕਹਿੰਦੇ ਨੇ ਸਾਡਾ ਜਵਾਕ ਅੱਜ ਜਾਂਦਾ ਨਹੀਂ ਜੀ ਮਾਸਟਰਾਂ ਨੂੰ ਕਹਿ ਦਿਓ ਹਾਂ ਠੀਕ ਐ ਉਹ ਜੇ ਜੇ ਡਰਾਈਵਰ ਕਿਤੇ ਕਹਿਣੋਂ ਭੁੱਲ ਜੇ ਉਹ 2 ਵਜੇ ਵਾਲੀ ਜਦੋਂ ਛੁੱਟੀ ਹੋ ਜਾਂਦੀ ਆ ਉਹ ਕਹੇਤਾ ਸੀ ਮਾਸਟਰਾਂ ਨੂੰ ਹਾਂ ਉਹ ਨਾ ਉਹ ਜਿਹੜਾ ਕੁਝ ਕਹਿਣ ਜੂਗਾ ਜੇ ਮਾਸਟਰ ਸਿੱਧਾ ਫੋਨ ਕਰ ਲੈਂਦੇ ਨੇ ਘਰੇ ਅਗਲੇ ਦੇ ਜਵਾਕ ਦੇ ਉਹ ਕਹਿੰਦੇ ਸਾਡਾ ਡਰਾਈਵਰ ਨੂੰ ਕਹਿ ਕਿ ਤੁਰਦੀ ਡਰਾਈਵਰ ਨੇ ਤਾਂ ਪੈਸੇ ਨਹੀਂ ਦੱਸਿਆ ਨਹੀਂ ਹੋ ਗਈ ਸ਼ਿਕਾਇਤ ਡਰਾਈਵਰ ਦੀ ਘਰਾਂ ਵਾਲੇ ਡਰਾਈਵਰ ਦੀ ਸ਼ਿਕਾਇਤ ਸਾਰਾ ਸੈਪਰ ਡਰਾਈਵਰ ਦੇ ਸਿਰ ਟੀਚਰ ਵੀ 8:00 9:00 ਵਜੇ ਆਉਂਦੇ ਨੇ 9:00 ਵਜੇ ਆਉਂਦੇ ਹੋਣਗੇ 9:00 ਵਜੇ ਸਕੂਲ ਲੱਗਦਾ 8:30 ਆਉਂਦੇ ਨੇ ਸਭ ਤੋਂ ਵੱਧ ਫਹਾਜਰ ਡਰਾਈਵਰ ਨੂੰ ਦਿੱਤਾ ਜਾਂਦਾ ਡਰਾਈਵਰ 6:00 ਵਜੇ ਉੱਠ ਕੇ ਗੱਡੀ ਸਾਫ਼ ਕਰ ਲੈ ਸਾਰੀ ਗੱਡੀ ਬੁਰਸ਼ ਮਾਰ ਮਾਰ ਕੇ ਪੂਰੀ ਸਾਫ਼ ਕਰੇ ਵਿੱਚ ਮੇਰੇ ਵਰਗੇ ਨੋਚਾਂ ਕਰਦੇ ਨੇ ਜਿਹਦਾ ਜਵਾਕ ਪੜਨਾਂ ਜਾਂਦਾ 7000 ਚ ਕੀ ਬੰਦਾ ਕੀ ਬੰਦਾ ਰਾਜਾ ਕਾ ਯਾਰ ਬਣੂ ਕਿੱਥੋਂ ਬਾਬਾ ਯਾਰ ਤੜਕੇ ਪਹਿਲਾਂ ਉਹਨੇ ਗੱਡੀ ਸਾਫ਼ ਕਰਨੀ ਹੈ ਠੀਕ ਹੈ ਮੇਰੇ ਵਰਗੇ ਜਿਹਦਾ ਜਿਹਦਾ ਜਵਾਕ ਪੜਦਨ ਉਹ ਉਹਦਾ ਸੀਟਾਂ ਨਹੀਂ ਸਾਫ਼ ਕਰਦਾ ਉਹ ਸ਼ੀਸ਼ੇ ਨਹੀਂ ਚੜਾਉਂਦਾ ਮੇਰਾ ਜਵਾਂਕ ਸ਼ੀਸ਼ੇ ਕੋਲੇ ਨਾ ਬਠਾਈ ਮੇਰਾ ਜਵਾਂਕ ਮੂਰੇ ਨਾ ਬਠਾਈ 2900 ਸ਼ਰਤ ਡਰਾਈਵਰ ਨੂੰ ਲਾਦਦੇ ਨੇ ਮੂਰੇ ਵੀ ਯਾਰ ਹੁਣ ਕਰੇ ਕੀ ਉਹ ਵੀ ਹੁਣ ਸਿਰ ਤੇ ਬਿਠਾ ਲੈ ਹਰੇਕ ਨੂੰ ਗੋਦੀ 'ਚ ਬਿਠਾ ਕੇ ਲੈ ਜਾਏ ਕਰੇ ਸਭ ਤੋਂ ਵੱਧ ਜ਼ਿੰਮੇਵਾਰੀ ਮਿੱਤਰੋ ਡਰਾਈਵਰ ਦੀ ਹੁੰਦੀ ਹੈ ਇਹਨਾਂ ਦੀਆਂ ਤਨਖਾਹਾਂ ਵਧਾਓ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਿੰਨੇ ਸਾਡੇ ਇਲਾਕੇ ਦੇ ਨੇੜੇ ਤੇੜੇ ਮੇਰਾ ਪਿੰਡ ਹੀਰੋਂ ਕੋਲੇ ਚੀਮਿਆਂ ਦੇ ਸਕੂਲ ਹੋਗੇ ਭਿੱਖੀ ਦੇ ਸਕੂਲ ਹੋਗੇ ਇਦਰੋਂ ਅਕੈਡਮੀ ਹੋਗੀ ਰਾਜੀਏ ਵਾਲੀ ਤੇ ਚੀਮੇ ਵਾਲੀ ਅਕੈਡਮੀ ਹੋਗੀ ਸਨਾਮ ਵਾਲੇ ਸਕੂਲ ਹੋ ਗਏ ਮੇਰੇ ਕਹਿੰਦਾ ਮਤਲਬ ਵੀ ਵੀ ਆ ਚੀਮੇ ਤੇ ਸਨਾਮ ਭਿੱਖੀ ਲੋਂਗੋਵਾਲ 50 ਕਿਲੋਮੀਟਰ ਦੇ ਏਰੀਆ ਦੇ ਵਿੱਚ ਮੇਰੇ ਪਿੰਡ ਦੇ ਡਰਾਈਵਰ ਵੀ ਜਾਂਦੇ ਨੇ ਚੀਮੇ ਦੇ ਡਰਾਈਵਰ ਵੀ ਨੇ ਆ ਖੀਵੇ ਦੀਆਂ ਬੱਸਾਂ ਵੀ ਨੇ ਬੱਸਾਂ ਵਾਲਿਆਂ ਨੂੰ ਵੀ 2000 ਰੁਪਏ ਦਿੰਦੇ ਨੇ ਯਾਰ ਵਿੱਚ ਤਾਂ ਹਾਂ ਉਹਨਾਂ ਨੂੰ ਬਚਦੇ ਹੀ ਕੁਝ ਨਹੀਂ ਯਾਰ ਮਾਲਕਾਂ ਨੂੰ ਅਹੇ ਏਦਾਂ ਮਾੜਾ ਮੰਦਾ ਹਾਲ ਕਰ ਇਹਨਾਂ ਨੂੰ ਸਮਝਦੀ ਨਹੀਂ ਡਰਾਈਵਰਾਂ ਨੂੰ ਕੁਝ ਉਹ ਪਤੰਦਰੋ ਡਰਾਈਵਰ ਸੋਡੇ ਜਵਾਕ ਪੜਾ ਰਿਹਾ ਹੈ ਤੁਸੀਂ ਜਵਾਕਾਂ ਦੇ ਜਿਹੜੇ ਹੁਣ ਵੱਡੇ ਪ੍ਰਾਈਵੇਟ ਜਵਾਕ ਸਕੂਲਾਂ ਚ ਜਵਾਕ ਪੜ੍ਹਦੇ ਨੇ ਹਨਾ ਉਹਨਾਂ ਨੂੰ ਉਹਨਾਂ ਤੋਂ ਫੁੱਲ ਫੀਸਾਂ ਲੈਂਦੇ ਨੇ ਹਾਂ ਆ ਦੇਖੇ ਨੇ ਕਿੱਡੇ-ਕੱਡੇ ਸਕੂਲਾਂ ਸੀਸੇ ਲਾਇ ਬੈਨੇ ਕਿੱਡੇ-ਕੱਡੇ ਸੀਸੇ ਲਾਇ ਬੈਨਾ ਪ੍ਰਿੰਸੀਪਲ ਨੂੰ ਆਪਾਂ ਮਿਲਣ ਜਾਣੇ ਆ 20 ਮਿੰਟ ਆਪਾਂ ਨੂੰ ਬਾਹਰੀ ਸੋਫਿਆਂ ਦੀ ਬਠੇ ਹੀ ਰੱਖ ਦਿੰਦੇ ਨੇ ਠੀਕ ਹੈ ਪਾਣੀ ਦੇ ਗਲਾਸ ਵਾਸਤੇ ਮੈਡਮ ਅੱਡ ਕੰਚ ਦਾ ਹੋਇਆ ਫਲ ਬਣਾਇਆ ਪਿਆ ਯਾਰ ਸਿਰਾਂ ਕੰਮ ਡਰਾਈਵਰਾਂ ਨੂੰ ਛਾਂ ਦਾ ਪ੍ਰਬੰਧ ਵੀ ਨਹੀਂ ਹੈਗਾ ਹਾਂ ਬਾਹਲੇ ਸਕੂਲ ਮੈਂ ਦੇਖੇ ਨੇ 10 ਬੱਸਾਂ ਲਾਈਆਂ ਖੜੀਆਂ ਨੇ ਆ ਹੁਣ ਦੇਖ ਲਈ ਜੇ 8 ਮਹੀਨਾ ਆਊਗਾ ਹੁਣ ਡਰਾਈਵਰ ਐ ਬੈਠੇ ਹੋਣਗੇ ਬੱਸਾਂ ਟੇਰਾਂ ਨਾਲ ਲੱਗੇ ਹਾਂ ਬਹੁਤ ਕੋਈ ਛਾਂ ਦਾ ਪ੍ਰਬੰਧ ਨਹੀਂ ਕੋਈ ਡਰਾਈਵਰ ਨੂੰ ਰੋਟੀ ਦਾ ਪ੍ਰਬੰਧ ਨਹੀਂ ਕਰੋ ਰੋਟੀ ਲੈ ਕੇ ਜਾਂਦਾ ਘਰੋਂ ਟੀਪਣ ਤੜਕੇ 6 ਵਜੇ ਬਣਵਾ ਕੇ ਲੈ ਕੇ ਜਾਂਦਾ ਵਿਚਾਰਾ ਕਰ ਵਾਲੀ ਉਹਦੇ ਫਾਇਟਾਂ ਗਈ ਜਾਂਦੀ ਹੈ ਉਹ ਨੇ ਉਹਦਾ ਜਵਾਬ ਵੀ ਕਿਤੇ ਨਾ ਕਿਤੇ ਪੜਦਾ ਉਹ 7000 ਚ ਕੀ ਕਰੂ ਉਹ ਕੀ ਕਰੂਗਾ ਯਾਰ ਜਵਾਬ ਪਾ ਲੂਗਾ ਵੀ ਵਾਇਸ ਵਾਇਸ ਤੋਂ ਨਾ 7200 ਰੁਪਏ ਬਣਿਆ ਰੋਜ਼ ਦਾ ਕੀ ਬਣਿਆ ਉਹ ਹੈ ਜੀ ਉਹ ਰੱਖ ਕੇ ਦਿਖਾ ਲੈ ਕੋਈ ਆ ਹਾੜੀ ਦੇ ਮਹੀਨੇ ਚ ਲੈ ਕੋਈ ਬੰਦਾ ਭਾਲ ਕੇ ਦਿਖਾਓ 2-300 ਰੁਪਏ ਤੇ 500 ਰੁਪਏ ਤੇ ਨਹੀਂ ਮਿਲਦਾ ਜੇ ਜੇ ਕਿਤੇ ਡਰਾਈਵਰ ਮਾੜਾ ਮੋਟਾ ਬਮਾਠ ਮਾਰ ਹੋ ਜੇ ਤਾਂ ਫਾਇਟਾਂ ਕੰਨ ਤੂੰ ਬੱਚੇ ਨੂੰ ਲੈ ਕੇ ਆਇਆ ਜੇ ਬੰਦਾ ਕੋਈ ਹੋਰ ਪੈਸਾ ਦਿਹਾੜੀ ਲਵਾਉਂਦਾ ਹਾਂ ਫਿਰ ਦਿਹਾੜੀ ਉਹ ਉਹ ਜੇ ਹੁਣ ਫਰਜ ਕਰ ਆ ਬਾਈ ਬੈਠਾ ਡਰਾਈਵਰ ਆਪਣਾ ਹਨਾ ਜੇ ਇਹਨੇ ਆਪਣੀ ਗੱਡੀ ਤੇ ਕੋਈ ਹੋਰ ਡਰਾਈਵਰ ਭੇਜਣਾ ਹੋਵੇ ਹੁਣ ਇਹਦੀ ਦਿਹਾੜੀ ਤਾਂ 250 ਰੁਪਿਆ ਪੈਂਦੀ ਆ ਇਹਨੂੰ ਕੋਈ ਡਿੱਕਾ ਉਹਨੂੰ ਇਹ 400 ਦੇਊਗਾ ਫਿਰ ਮੈਂ ਜਾਊਂਗਾ ਮੈਂ 500 ਲਊਂਗਾ ਹਾਂ ਹੱਸਿਆ ਹੋਇਆ ਬਾਈ ਉਹ ਫਸਿਆ ਹੋਇਆ ਉਹਨੂੰ ਦੇਣੇ ਪੈਣਗੇ ਤੈਨੂੰ ਨਾਲੇ ਉਹਨੂੰ ਹੋਰ ਦੇਖ ਉਹਨਾਂ ਅਗਦ ਦੇ ਉਹਨੂੰ ਤਨਖਾਹ ਚ ਹਿੰਨੇ ਨੂੰ ਮਿਲੇ ਉਹਨੂੰ ਨਗਦ ਦੇਣੇ ਪੈਣਗੇ ਬਾਈ ਮੇਰੀ ਹੱਥ ਵੰਨ ਕੇ ਵੇਣਦੀ ਆ ਸਾਰੇ ਸਕੂਲਾਂ ਵਾਲੇ ਭਰਾਵਾਂ ਨੂੰ ਸਾਰੇ ਗੱਡੀਆਂ ਵਾਲੇ ਭਰਾਵਾਂ ਨੂੰ ਚਾਹੇ ਤੁਸੀਂ ਸਕੂਲਾਂ ਨਾਲ ਗੱਲ ਕਰੋ ਚਾਹੇ ਤੁਸੀਂ ਜਿਵੇਂ ਮਰਜ਼ੀ ਕਰੋ ਡਰਾਈਵਰਾਂ ਦੀ ਤਨਖਾਹ ਵਧਾਓ ਮੇਰਾ ਵੀਰ ਇਹਨਾਂ ਨੂੰ ਬੰਦਿਆਂ ਚ ਸ਼ਾਮਲ ਕਰੋ ਇਹਨਾਂ ਨੂੰ ਤੁਸੀਂ ਇਹ ਬੇਲੇ ਜੇ ਨਾ ਸਮਝੋ ਹੈਵੀ ਲਾਇਸੈਂਸ ਬਣਾਏ ਹੋਏ ਨੇ ਥੋਡੇ ਕੱਲੇ ਕੱਲੇ ਕਹਰੇ ਕਹਰੇ ਜਵਾਕਾਂ ਨੂੰ ਇਹ ਸਮੇਂ ਸਿਰ ਮਤਲਬ ਕਿ ਇੱਥੇ ਲੈ ਕੇ ਜਾਂਦੇ ਨੇ ਥੋਡੇ ਜਵਾਕ ਪੜਦੇ ਨੇ ਤੁਸੀਂ ਇੰਨੇ ਨੇ ਫੀਸਾਂ ਦਿੰਨੇ ਹੋ ਜੇ ਤੁਸੀਂ 100-100 ਰੁਪਿਆ ਹੋਰ ਵਧ ਦੇ ਦੋਗੇ ਤਾਂ ਕਿਧਰੇ ਤੁਹਾਨੂੰ ਫਹਾਣੀ ਆਉਣ ਲੱਗਿਆ ਭਰਾਵੋ ਡ라이ਵਰ ਵੀਰਾਂ ਦਾ ਸਾਥ ਦਿਓ ਖਾਸ ਕਰਕੇ ਮੇਰੇ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਹੈ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮਾੜਾ ਮੋਟਾ ਪ੍ਰਿੰਸੀਪਲਾਂ ਦੇ ਕੰਨਾਂ ਤੱਕ ਪਹੁੰਚਾਓ ਤਾਂ ਕਰਕੇ ਜਿਹੜਾ ਤੁਹਾਡਾ ਬਣਦਾ ਹੱਕਾ ਤੁਹਾਨੂੰ ਮਿਲ ਸਕੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੇ ਨਹੀਂ ਚੰਗੀ ਲੱਗੀ ਭਰਾਵਾ ਤਾਂ ਅੱਡੇ ਸਲਾਈਕ ਜਰੂਰ ਮਾਰ ਕੇ ਜਾਇਓ ਫਿਰ ਸასი ਕਾਲ ਜੀ